शिकायतकर्ता कांस्टेबल सुखदीप सिंह ने बताया कि वह Chandigarh Police का मुलाजिम है। तेरह मई को वो अपनी ड्यूटी खत्म करके अपने गांव पहुंचा तो उनकी जमीन पर गांव के ही राम सिंह ने दीवार कर ली। जब वो अपने बेटे और भाई के साथ उन्हें रोकने गए तो उनके सिर में डंडा मार दिया गया और राम सिंह के बेटे सिकंदर सिंह ने चाकू से उनके पेट में दो बार वार किया। उसके बाद आरोपी मौके से फरार हो गए और उन्हें बनूड़ अस्पताल में भर्ती करवाया गया, जहां पर उनकी हालत को देखते हुए उन्हें सिविल अस्पताल फेज छह रेफर कर दिया। यहां पर वो पंद्रह दिन तक वेंटिलेटर पर रहे और उनका ऑपरेशन होने के बाद करीब बाईस दिन के बाद उन्हें होश आया।
ਸਰ, ਮੇਰਾ ਨਾਮ ਸੁਖਦੀਪ ਸਿੰਘ ਹੈ ਸਰ।
ਅੱਛਾ।
ਤੇ ਮੈਂ ਆਪਣਾ ਚੰਡੀਗੜ੍ਹ ਬੁੜੈਲ ਜੇਲ੍ਹ 'ਚ ਆਪਣਾ ਸਰਵਿਸ ਕਰਦਾ ਜੀ।
ਸਾਹਮਣੇ, ਠੀਕ ਹੈ, ਸਾਹਮਣੇ ਦੇਖ ਕੇ ਗੱਲ।
ਅ, ਤੇ ਰੋਜ਼ ਦੀ ਤਰ੍ਹਾਂ ਜਿੱਦਾਂ ਕੰਟੀਨਿਊ ਆਪਣਾ ਡਿਊਟੀ ਕਰਕੇ ਮੈਂ ਆਪਣਾ ਜੀ ਘਰੇ ਗਿਆ ਹੈ। ਆਪਣਾ ਛੇ ਤੋਂ ਦੋ ਡਿਊਟੀ ਸੀਗੀ ਸਵੇਰੇ ਮੇਰੀ।
ਹਾਂਜੀ।
ਡਿਊਟੀ ਖਤਮ ਕਰਕੇ ਮੈਂ ਘਰੇ ਗਿਆ ਜੀ। ਆਪਣਾ ਸਾਡੀ ਜਗ੍ਹਾ ਸੀਗੀ ਪਿੰਡ 'ਚ, ਉੱਥੇ ਜਗ੍ਹਾ ਆਪਣਾ ਸਾਡਾ ਰਸਤਾ ਰੋਕਦਾ ਜੀ ਆਪਣਾ।
ਕਿਹੜੇ ਪਿੰਡ?
ਆਹ ਪਿੰਡ ਹੁਲਕਾ ਜੀ, ਬਨੂੜ ਲਵੇ। ਤੇ ਜਿਹੜੀ ਦੂਜੀ ਪਾਰਟੀ ਹੈ ਰਾਮ ਸਿੰਘ ਤੇ ਉਹਦੇ ਬੇਟੇ ਜੀ ਆਪਣਾ ਤਿੰਨ, ਅ, ਜਸਦੇਵ ਸਿੰਘ ਰਾਜੂ, ਹਰਦੇਵ ਸਿੰਘ, ਸਿਕੰਦਰ ਸਿੰਘ ਜੀ ਤੇ ਆਪਣਾ ਦੋ ਪੋਤੇ ਸੀਗੇ ਜੀ, ਕੀ ਨਾਮ ਤੇ ਦਿਲਜੋਤ ਸਿੰਘ ਤੇ ਇੱਕ ਸਿਮਰਨਜੋਤ। ਉਹਨਾਂ ਨੇ ਆਪਣਾ ਜੀ ਪਹਿਲਾਂ ਤਾਂ ਅਸੀਂ ਸਰਪੰਚ ਤੋਂ ਟਾਈਮ ਲਿਆ ਜੀ ਵੀ ਬੈਠ ਕੇ ਗੱਲ ਨਿਬੇੜ ਲੈਂਦੇ। ਸਰਪੰਚ ਨੇ ਸਾਨੂੰ ਟਾਈਮ ਦਿਆ ਸੀਗਾ ਜੀ ਵੀ ਬਹਿ ਕੇ ਗੱਲਬਾਤ ਨਿਬੇੜ ਲੂੰਗੇ। ਪੰਜ ਸਾਢੇ ਪੰਜ ਵਜੇ ਦਾ ਟਾਈਮ ਦਿਆ ਸੀਗਾ ਜੀ। ਤੇ ਮੇਰਾ ਬੇਟਾ ਅੰਦਰਲੇ ਘਰ ਗਿਆ ਸੀਗਾ ਜੀ ਆਪਣਾ ਦੇਖਣ ਵਾਸਤੇ। ਬੇਟੇ ਨੇ ਮੇਰੇ ਨਾਲ ਆ ਕੇ ਮੈਨੂੰ ਕਿਹਾ ਜੀ ਆਪਣਾ ਉਹਨਾਂ ਨੇ ਦੀਵਾਰ ਕਰਤੀ ਜੀ। ਬਸ ਪਹਿਲਾਂ ਬੈਠਣ ਤੋਂ ਪਹਿਲਾਂ ਸਰਪੰਚ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਚਾਰ ਵਜੇ ਪਹਿਲਾਂ ਹੀ ਉਹ ਕੰਧ ਲਾਗੇ ਕਰ। ਅਸੀਂ ਉਹਨਾਂ ਨੂੰ ਸਰ ਰੋਕਣ ਗਏ, ਮੇਰਾ ਬੇਟਾ ਤੇ ਬ੍ਰਦਰ ਪਹਿਲਾਂ ਚਲੇ ਗਏ ਜੀ ਤੇ ਮੈਂ ਤੁਰ ਕੇ ਗਿਆ ਆਪਣਾ। ਇਹਨਾਂ ਨੇ ਕਿਹਾ ਵੀ ਆਪਣਾ ਵੀ ਤੁਸੀਂ ਆਪਣਾ ਇਹ ਦਬਾਅ ਨਾ ਕਰੋ, ਵੀ ਆਪਣਾ ਸਰਪੰਚ ਤੋਂ ਟਾਈਮ ਲਿਆ ਹੋਇਆ, ਬੈਠ ਕੇ ਗੱਲ ਕਰ ਲਾਂਗੇ। ਉਹਨੇ ਸੱਤ ਅੱਠ ਜਣੇ ਸੀਗੇ ਆਪਣਾ, ਸਾ- ਅਸੀਂ ਖਾਲੀ ਹੱਥ ਸੀਗੇ, ਉਹਨਾਂ ਕੋਲ ਹਥਿਆਰ ਸੀਗੇ ਜੀ। ਪਹਿਲਾਂ ਤਾਂ ਬ੍ਰਦਰ ਤੇ ਹਮਲਾ ਕਰਤਿਆ ਜੀ ਆਪਣਾ, ਇੱਥੇ ਬਾਂਹ 'ਚ ਮਾਰਿਆ ਚਾਕੂ ਜੀ। ਉਹ ਉਹ ਤੋਂ ਬਾਅਦ ਪੰਜ ਕੁ ਮਿੰਟ ਬਾਅਦ ਮੈਂ ਆਇਆ ਜੀ। ਉਹਨਾਂ ਨੇ ਕਿਹਾ ਵੀ ਇਹ ਮੁਲਾਜ਼ਮ ਹੈ, ਇਹਨੂੰ ਫੜੋ ਫੜੋ ਫੜੋ। ਤੇ ਰਾਜੂ ਜਿਹੜਾ ਜਸਦੇਵ ਸਿੰਘ ਹੈ ਜੀ ਆਪਣਾ ਇੱਕ ਉਹਨੇ ਤੇ ਆਪਣਾ ਕਿ ਉਹਦੇ ਬੇਟੇ ਨੇ ਜੀ ਦਲਜੋਤ ਨੇ, ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ ਤੇ ਪਿੱਛੋਂ ਮੇਰੇ ਪਤਾ ਨਹੀਂ ਕਿਆ ਡੰਡਾ ਮਾਰਿਆ, ਕੁਛ ਕਿਆ ਮਾਰਿਆ, ਜਾਣੀ ਵੱਜਿਆ ਸਿਰ 'ਚ ਪਿੱਛੇ ਜੀ ਵੀ ਮੈਂ ਆਲ ਮਾਲ ਜਿਹਾ ਹੋ ਗਿਆ। ਪਿੱਛੇ ਸਿਕੰਦਰ ਸਿੰਘ ਮੇਰੇ ਆਪਣਾ ਤਿੰਨ ਵਾਰ ਕਰ ਗਏ ਜੀ ਚਾਕੂ ਦੇ। ਇੱਕ ਇੱਥੇ ਗੁਰਦੇ 'ਚ ਮਾਰਿਆ, ਇੱਕ ਆਂਤਰਾਂ 'ਚ ਮਾਰਿਆ ਜੀ ਇੱਥੇ ਤੇ ਇੱਕ ਪੱਟ 'ਚ ਮਾਰਿਆ ਜੀ। ਵੀ ਉਹ ਖੂਨ ਲੱਗ ਗਿਆ ਜੀ ਵਗਣ। ਉਹ ਤੋਂ ਬਾਅਦ ਮੇਰੀ ਸਿਸਟਰ ਆਈ, ਮੇਰੀ ਸਿਸਟਰ ਦੇ ਸਿਰ 'ਚ ਡੰਗਾ ਡੰਡਾ ਮਾਰਿਆ ਜੀ, ਰਾਮ ਸਿੰਘ ਨੇ ਸਿਰ ਪਾੜ ਦਿਆ, ਔਰ ਆਪਣਾ ਸੱਤ ਅੱਠ ਟਾਂਕੇ ਲੱਗੇ। ਫਿਰ ਮੇਰਾ ਭਤੀਜਾ ਆਇਆ ਜੀ, ਭਤੀਜੇ ਦੇ ਸਿਰ 'ਚ ਮਾਰੀ ਜੀ ਇੱਟ ਮੱਥੇ 'ਚ। ਉਹ ਤੋਂ ਬਾਅਦ ਜੀ ਅਸੀਂ ਆਪਣਾ ਬਨੂੜ ਹਸਪੀਟਲ ਗਏ ਸਰ। ਬਨੂੜ ਹਸਪੀਟਲ ਜੀ ਆਪਣਾ ਮੇਰੀ ਹਾਲਤ ਉਹਨਾਂ ਨੇ ਖਰਾਬ ਦੇਖ ਕੇ ਬ੍ਰਦਰ ਨੂੰ ਤਾਂ ਸਿਸਟਰ ਨੂੰ ਉੱਥੇ ਰੱਖ ਲਈ, ਟਾਂਕੇ ਟੁੰਕੇ ਲਾ ਤੇ ਮੈਨੂੰ ਉਹਨਾਂ ਨੇ ਛੇ ਫੇਸ ਰੈਫਰ ਕਰਤੇ ਜੀ। ਮੇਰਾ ਕੋਈ ਇਲਾਜ ਨਹੀਂ ਹੋਇਆ ਜੀ ਉੱਥੇ। ਆਈਓ ਆਇਆ ਜਿਹੜਾ ਆਪਣਾ ਵੀ ਬਨੂੜ ਥਾਣੇ ਤੋਂ, ਕੀ ਨਾਂ ਸੀਗਾ, ਬਹਾਦਰ ਰਾਮ ਜੀ। ਉਹਨੇ ਆਪਣਾ ਜੀ ਉੱਥੇ ਬਿਆਨ ਲਏ ਆਪਣਾ, ਉਹ ਮੇਰੇ ਮੁਤਾਬਕ ਬਿਆਨ ਨਹੀਂ ਹੋਏ ਹੈਗੇ ਸਰ। ਮੈਂ ਉਹਨੂੰ ਕਹਿ ਰਿਹਾ ਜੀ, ਜਿਹੜੀ ਚੀਜ਼ ਮੈਂ ਉਹਨੂੰ ਕਹਿ ਰਿਹਾ ਵੀ ਆਪਣਾ, ਉਹ ਉਹਨੇ ਮੇਰੀ ਸੁਣੀ ਨਹੀਂ, ਨਾ ਮੈਂ ਬਿਆਨ ਦੇਣ ਕੇ ਲਾਇਕ ਸੀਗਾ ਜੀ ਉਸ ਟਾਈਮ, ਕਿਉਂ ਮੇਰੇ ਦਰਦ ਹੋ ਰਿਹਾ ਸੀਗਾ ਜੀ, ਇੱਕ ਸਿਰ 'ਚ ਸੱਟ ਲੱਗੀ ਹੋਈ ਸੀਗੀ। ਅਤੇ ਫਿਰ ਉਹ ਤੋਂ ਬਾਅਦ ਮੋਹਾਲੀ ਆ ਗਏ ਸਰ, ਮੋਹਾਲੀ ਰੈਫਰ ਕਰਤੇ ਜੀ ਉਹਨਾਂ ਨੇ ਛੇ ਫੇਸ।
ਜਦੋਂ ਤੁਹਾਡੇ 'ਤੇ ਹਮਲਾ ਹੋਇਆ ਤੁਸੀਂ ਵਰਦੀ 'ਚ ਸੀਗੇ ਜੀ?
ਨਹੀਂ ਸਰ, ਪੈਂਟ ਮੇਰੀ ਵਰਦੀ ਵਾਲੀ ਸੀਗੀ, ਬਸ ਕਮੀਜ਼ ਮੇਰੇ ਆਪਣਾ ਸਿਵਲ ਵਾਲੀ ਸੀਗੀ ਜੀ।
ਅੱਛਾ ਜੀ।
ਹਾਂਜੀ, ਸਿਵਲ ਪੈਂਟ ਵਰਦੀ ਵਾਲੀ ਹੈ ਸਰ। ਉਹ ਤੋਂ ਬਾਅਦ ਸਰ ਮੋਹਾਲੀ ਆਪਣਾ ਹੋਸਪਿਟਲ 'ਚ ਆਏ ਆਪਣਾ ਜੀ, ਉਹਨਾਂ ਨੇ ਦੇਖਿਆ ਵੀ ਆਪਣਾ ਹਾਲਤ ਖਰਾਬ ਹੈ ਜੀ। ਪਹਿਲਾਂ ਤਾਂ ਉਹ ਕਹਿ ਰਹੇ ਸੀਗੇ ਵੀ ਸਾਡੇ ਕੋਲ ਆਪਣਾ ਵੀ, ਹਾਂਜੀ, ਵੀ ਮੇਰੇ ਕੋਲੇ ਆਪਣਾ ਵੀ ਅਸੀਂ ਜੇ ਇਨਫੈਕਸ਼ਨ ਜ਼ਿਆਦਾ ਵੱਧ ਗਈ ਵੀ ਅਸੀਂ ਸਾਂਭ ਨਹੀਂ ਸਕਦੇ ਹੈਗੇ, ਵੀ ਸਾਨੂੰ ਰੈਫਰ ਕਰਨਾ ਪੈਣਾ ਪੀ ਜੀ ਹੈ ਬੱਤੀ ਨੂੰ ਜੀ।
ਨਹੀਂ ਸਾਹਮਣੇ
ਕਹਿੰਦੇ ਵੀ ਨਾ ਸਾਡੇ ਕੋਲ ਵੈਂਟੀਲੇਟਰ ਦੀ ਸੁਵਿਧਾ ਹੈ ਜੀ। ਚਲੋ ਜੀ, ਉਹਨਾਂ ਨੇ ਫਿਰ ਪਰਿਵਾਰ ਦੇ ਸਾਈਨ ਕਰਵਾਏ ਜੀ, ਆਪਣਾ ਆਪਰੇਸ਼ਨ ਕਰਿਆ ਸਰ ਉਹਨਾਂ ਨੇ ਪੰਦਰਾਂ ਤਰੀਕ ਨੂੰ ਸਰ। ਫਿਰ ਬਾਰਾਂ ਤੇਰਾਂ ਚੌਦਾਂ ਦਿਨ ਮੈਂ ਸਰ ਵੈਂਟੀਲੇਟਰ 'ਤੇ ਰਿਹਾ ਆਪਣਾ। ਇਹ ਜਿਹੜਾ ਉੱਪਰ ਚਾਕੂ ਸੀਗਾ ਗੁਰਦੇ 'ਚ ਲੱਗ ਗਿਆ ਸੀਗਾ ਜੀ, ਗੁਰਦਾ ਸੁੰਗੜ ਗਿਆ ਜੀ, ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ, ਸਾਹ ਨਹੀਂ ਆਉਂਦਾ ਸੀਗਾ ਜੀ। ਅਤੇ ਜਿਹੜਾ ਥੱਲੇ ਲੱਗਿਆ ਸੀਗਾ ਉਹ ਸਕੈਨ 'ਚ ਆਇਆ ਸੀਗਾ ਵੀ ਅੰਤਰਾਂ 'ਚ ਲੱਗ ਗਿਆ ਜੀ। ਉਹ ਕਹਿੰਦੇ ਵੀ ਜੇ ਅੰਤਰਾਂ 'ਚ ਜ਼ਿਆਦਾ ਲੱਗ ਗਿਆ ਵੀ ਅੰਤਰਾਂ ਬਾਹਰ ਕੱਢਣੀਆਂ ਪੈਣੀਆਂ ਨੇ, ਜੇ ਥੋੜ੍ਹਾ ਹੋਇਆ ਤਾਂ ਅੰਦਰ ਸਟਿਚ ਕਰ ਦੂੰਗੇ ਜੀ। ਫਿਰ ਉਹਨਾਂ ਨੇ ਆਪਰੇਸ਼ਨ ਕਰਿਆ ਜੀ, ਚਲੋ ਟੱਚ ਕਰਕੇ ਆਇਆ ਜੀ ਥੱਲੇ ਵਾਲਾ ਵੀ ਆਪਣਾ ਆਂਤਰ ਕੱਟੀ ਨਹੀਂ ਹੈਗੀ ਜੀ ਬਸ। ਵੀ ਫਿਰ ਡਾਕਟਰ ਸਾਹਿਬ ਨੂੰ ਅਸੀਂ ਕਹੀ ਗਏ ਜੀ ਆਪਣਾ ਵੀ ਤੁਸੀਂ ਵੀ ਜਿਹੜਾ ਹੈਗਾ ਜੀ ਓਪੀਨੀਅਨ ਆਪਣਾ ਠੀਕ ਦੇ ਦਿਓ ਵਧੀਆ ਜੀ। ਬਈ ਵੀਹ ਤਰੀਕ ਤੱਕ ਤਾਂ ਡਾਕਟਰ ਠੀਕ ਕਹਿੰਦਾ ਰਿਹਾ ਜੀ ਆਪਣਾ ਵੀ ਮੈਂ ਕੱਢ ਕੇ ਲਿਖੂੰਗਾ ਜੀ ਵਧੀਆ। ਉਦੋਂ ਬਾਅਦ ਪਤਾ ਨਹੀਂ ਜੀ ਕੀ ਰਾਜਨੀਤਿਕ ਦਬਾਅ ਪਿਆ ਕੀ ਹੈ ਜੀ, ਵੀ ਉਹ ਬਾਅਦ 'ਚ ਅਸੀਂ ਆਪਣਾ ਉਹਦੀਆਂ ਮਿੰਨਤਾਂ ਵੀ ਕਰੀਆਂ ਵੀ ਸਰ ਤੁਸੀਂ ਆਪਣਾ ਇਹ 'ਚ ਇੱਕ ਲਾਈਨ ਲਿਖ ਦਿਓ ਵੀ ਡੈਂਜਰ ਡੇਂਜਰ ਟੂ ਲਾਈਫ ਲਿਖ ਦਿਓ।
ਤੁਸੀਂ ਵੈਂਟੀਲੇਟਰ ਤੇ ਸੀਗੇ ਹਸਪਤਾਲ ਦੇ ਵਿੱਚ?
ਹਾਂਜੀ, ਵੈਂਟੀਲੇਟਰ 'ਤੇ ਸੀਗਾ ਜੀ ਮੈਂ।
ਤੇ ਉਸ ਤੋਂ ਬਾਅਦ ਤੁਹਾਨੂੰ ਬਾਹਰ ਸ਼ਿਫਟ ਕੀਤਾ ਜੀ?
ਨਹੀਂ, ਬਾਹਰ 'ਚ ਨਹੀਂ ਸ਼ਿਫਟ ਕਰਿਆ ਸਰ, ਆਈ ਸੀ ਯੂ 'ਚ ਆਪਣਾ ਮੈਨੂੰ ਛੁੱਟੀ ਕਰਤੀ ਜੀ ਉੱਥੋਂ।
ਅੱਛਾ।
ਛੁੱਟੀ ਤਾਂ ਉਹਨੇ ਆਪਣਾ ਗਗਨਦੀਪ ਜਿਹੜਾ ਡਾਕਟਰ ਸੀਗਾ ਜੀ, ਉਹਨੇ ਦੋ ਦਿਨ ਪਹਿਲਾਂ ਹੀ ਕਰਤੀ ਜੀ। ਅਸੀਂ ਆਪਣਾ ਸਗੋਂ ਐਸ ਐਮ ਓ ਨੂੰ ਮਿਲ ਕੇ ਦੋ ਦਿਨ ਹੋਰ ਵਧਾਏ, ਜਦ ਕਿ ਮੈਨੂੰ ਪ੍ਰੋਬਲਮ ਸੀਗੀ, ਦਰਦ ਸੀਗਾ ਜੀ ਮੇਰੇ।
ਮਿਹਨਤ ਤਰਲਾ ਦਿੱਤਾ ਜੀ।
ਮਿਹਨਤ ਕਰੀ ਜੀ ਆਪਣਾ। ਉਹਨੇ ਫਿਰ ਦੋ ਦਿਨ ਆਪਣਾ ਜੀ ਐਸ ਐਮ ਓ ਨੂੰ ਕਿਹਾ ਵੀ ਦੋ ਦਿਨ ਇਹਨੂੰ ਹੋਰ ਰੱਖ ਲਿਓ ਜੀ ਆਪਣਾ। ਦੋ ਦਿਨ ਆਪਣਾ ਐਸ ਐਮ ਓ ਦੇ ਕਹਿਣ ਤੋਂ ਫਿਰ ਡਾਕਟਰ ਕਹਿੰਦਾ ਵੀ ਤੂੰ ਘਰੇ ਜਾਣਾ ਨਹੀਂ ਹੈਗਾ। ਮੈਂ ਕਿਹਾ ਜੀ ਸਰ ਘਰੇ ਤਾਂ ਜਾਣਾ ਹੀ ਜੀ, ਜਦੋਂ ਠੀਕ ਹੋਊਂਗਾ ਜਦੇ ਜਾਊਂਗਾ। ਫਿਰ ਕਹਿੰਦਾ ਵੀ ਤੇਰੀ ਕੱਲ੍ਹ ਛੁੱਟੀ ਕਰ ਦਿੰਦੇ ਹਾਂ। ਮੈਂ ਕਿਹਾ ਜੀ ਚਲੋ ਠੀਕ ਹੈ, ਕੱਲ੍ਹ ਕਰ ਦਿਓ। ਉਦੋਂ ਬਾਅਦ ਜਦੋਂ ਚੈੱਕ ਕਰਾਉਣ ਆਏ ਜੀ, ਡਾਕਟਰ ਸਾਹਿਬ ਨੂੰ ਨੇ ਪੁੱਛਿਆ, ਕਹਿੰਦਾ ਕੀ ਬਣਿਆ? ਮੈਂ ਕਿਹਾ ਜੀ ਸਰ ਉਹ ਦਿਆ ਸੀਗਾ ਜਿਹੜਾ ਬਨੂੜ ਸੱਟਾਂ ਸੀਗੀਆਂ, ਉਸ ਟਾਈਮ ਛੱਬੀ ਐਡ ਨਹੀਂ ਹੋਈ ਸੀਗੀ ਸਰ, ਛੱਬੀ ਬਾਅਦ 'ਚ ਐਡ ਹੋਈ ਹੈ ਜੀ।
ਬਨੂੜ ਵਾਲੇ।
ਜਿਹੜੇ ਬੰਦੇ ਦੇ ਛੱਬੀ ਲੱਗੀ ਵੀ ਹੈ, ਜਿਹਦੀ ਬੇਲ ਰੁਕੀ ਹੋਈ ਹੈ, ਹਾਲੇ ਤੱਕ ਉਹ ਵੀ ਅਰੈਸਟ ਵੀ ਨਹੀਂ ਪਾਈ ਹੈਗੀ ਜੀ ਪੁਲਿਸ ਨੇ। ਉਹ ਬੰਦਾ ਬਾਹਰ ਹੀ ਫਿਰ ਰਿਹਾ ਜੀ ਹਾਲੇ ਵੀ। ਠੀਕ ਹੈ ਜੀ।
ਤੁਸੀਂ ਪੁਲਿਸ ਨੂੰ ਗਏ ਸੀ?
ਹਾਂਜੀ।
ਥਾਣੇ ਗਏ ਸੀ?
ਹਾਂ, ਥਾਣੇ ਗਏ ਜੀ, ਥਾਣੇ ਬਹੁਤ ਵਾਰੀ ਗਏ ਜੀ।
ਕੀ ਕਹਿੰਦੇ?
ਵੀ ਉਸਨੇ ਇਹੀ ਕਿਹਾ ਜੀ ਆਪਣਾ ਵੀ ਮੇਰੇ 'ਤੇ ਦਬਾਅ ਹੈ, ਵੀ ਆਪਣਾ ਐਮ ਐਲ ਏ ਮੈਡਮ ਦਾ ਮੇਰੇ 'ਤੇ ਦਬਾਅ ਵੀ ਮੈਂ ਕੁਛ ਨਹੀਂ ਕਰ ਸਕਦਾ ਹੈਗਾ, ਵੀ ਤੁਸੀਂ ਐਮ ਐਲ ਏ ਨੂੰ ਪਿੱਛੇ ਕਰ ਦਿਓ, ਮੈਂ ਪਰਚੇ ਦੇ ਦੂੰਗਾ ਅਤੇ ਮੈਂ ਅਰੈਸਟ ਪਾ ਦੂੰਗਾ ਨਾ ਜੀ। ਹੁਣ ਸਾਡੀ ਐਡੀ ਕਿਤੇ ਪਹੁੰਚ ਜੀ ਆਪਣੇ ਆਪਾਂ ਅਸੀਂ ਉਹਨੂੰ ਕਹਿ ਕੇ ਜੀ ਆਪਣਾ ਐਮ ਐਲ ਏ ਨੂੰ ਕਹਿੰਦੇ ਵੀ ਪਿੱਛੇ ਹਟ ਜਾ ਤੂੰ ਕੇਸ ਤੋਂ ਜੀ। ਠੀਕ ਹੈ ਜੀ।
ਐਮਐਲਏ।
ਐਮ ਐਲ ਏ ਆਪਣਾ ਨੀਨਾ ਮਿੱਤਲ ਜੀ ਆਪਣਾ ਰਾਜਪੁਰੇ ਤੋਂ। ਫਿਰ ਡਾਕਟਰ ਨੇ ਸਾਨੂੰ ਇਹ ਵੀ ਕਿਹਾ ਜੀ, ਕਹਿੰਦਾ ਵੀ ਕੰਪਰੋ ਹੁੰਦਾ ਹੈ ਆਪਣਾ, ਵੀ ਤੁਸੀਂ ਕੰਪਰੋ ਕਰ ਲਿਓ, ਕਹਿੰਦਾ ਵੀ ਆਪਣਾ ਫੈਸਲਾ ਹੀ ਹੋਣਾ ਹੈ, ਡਾਕਟਰ ਕਹਿ ਰਿਹਾ ਜੀ ਸਰ। ਮੈਂ ਕਿਹਾ ਜੀ ਆਪਣਾ ਸਾਡੇ ਸੱਟਾਂ ਲੱਗੀਆਂ ਹੋਈਆਂ, ਅਸੀਂ ਕੰਪਰੋ ਕਿਵੇਂ ਕਰ ਲਈਏ, ਹਾਲੇ ਪਤਾ ਨਹੀਂ ਕੋਈ ਕਾਰਵਾਈ ਨਹੀਂ ਹੋਈ ਹੈਗੀ। ਠੀਕ ਹੈ ਜੀ, ਵੀ ਇਸ ਕਰਕੇ ਜੀ ਆਪਣਾ ਅਸੀਂ
ਤੁਸੀਂ ਹੁਣ ਕਹਿੰਦੇ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਆਪਣਾ ਉਹਨਾਂ ਦੇ।
ਭਗਵੰਤ ਮਾਨ ਸਾਹਿਬ।
ਮੈਂ ਡਿਊਟੀ 'ਤੇ ਰਹਿੰਦਾ ਜੀ, ਮੇਰੇ ਬੱਚੇ ਛੋਟੇ ਆ, ਇੱਕ ਮੈਂ ਬਾਹਰ ਰਹਿੰਦਾ ਖੇਤਾਂ 'ਚ ਮਕਾਨ ਹੈ ਜੀ, ਮੇਰੇ ਬੱਚੇ ਸਹਿਮੇ ਹੋਏ ਨੇ ਜੀ, ਬੰਦੇ ਬਾਹਰ ਫਿਰ ਰਹੇ, ਕੋਈ ਕਾਰਵਾਈ ਨਹੀਂ ਹੋਈ ਉਹਨਾਂ ਦੇ।
ਸਰ, ਤੁਹਾਨੂੰ ਹੈਰਾਨੀ ਨਹੀਂ ਹੁੰਦੀ ਤੁਸੀਂ ਖੁਦ ਪੁਲਿਸ ਮੁਲਾਜ਼ਮ ਹੋ, ਪੁਲਿਸ ਵਾਲੇ ਨਹੀਂ ਸੁਣਦੇ ਤੁਹਾਡੀ?
ਮੈਂ ਹਾਂਜੀ ਹਾਂਜੀ ਮੈਂ ਇਹੀ ਕਹਿ ਰਿਹਾ ਜੀ, ਮੈਂ ਖੁਦ ਮਹਿਕਮੇ 'ਚ ਹੋ ਕੇ ਵੀ ਮੇਰੇ ਮਹਿਕਮੇ ਕੀ ਨਹੀਂ ਮੈਂ ਸੁਣੀ ਹੈਗੀ ਜੀ, ਵੀ ਮੁਲਾਜ਼ਮ ਹੋਣ ਕੇ ਨਾਤੇ ਜੀ। ਠੀਕ ਹੈ ਜੀ, ਐਸ ਐਚ ਓ ਦੀਆਂ ਬੜੀਆਂ ਮਿੰਨਤਾਂ ਕਰੀਆਂ ਜੀ ਅਸੀਂ ਆਪਣਾ ਵੀ ਆਪਣਾ ਤੁਸੀਂ ਕਾਰਵਾਈ ਪਾਓ, ਅਰੈਸਟ ਕਰੋ। ਠੀਕ ਹੈ ਜੀ, ਉਹ ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ ਹੈਗਾ, ਮੇਰੇ 'ਤੇ ਨੀਨਾ ਮਿੱਤਲ ਦਾ ਦਬਾਅ ਹੈ।
ਐਸਾ ਕੌਣ ਹੈ?
ਮੈਂ ਮੈਂ
ਐਸ ਐਚ ਓ ਗੁਰਸੇਵਕ ਸਿੰਘ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਬੋਲ ਦਿਓ ਥੋੜ੍ਹਾ ਜਿਹਾ।
ਮੈਂ ਐਸ ਐਸ ਪੀ ਸਾਹਿਬ ਕੋਲ ਵੀ ਸਾਰੇ ਕਿਤੇ ਪੇਸ਼ ਹੋ ਲਏ ਜੀ, ਐਸ ਐਸ ਪੀ ਸਾਹਿਬ ਕੋਲ, ਡੀ I ਜੀ ਸਾਹਿਬ ਕੋਲ, ਡੀ ਜੀ ਪੀ ਪੰਜਾਬ ਕੋਲ ਵੀ ਪੇਸ਼ ਹੋ ਲਏ ਜੀ, ਪਰ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ ਹੈਗੀ। ਅਸੀਂ ਸਾਰੇ ਕਿਤੇ ਪਹੁੰਚ ਗਏ।
ਉਹ ਹੁਣ ਤੁਸੀਂ ਚੱਲੇ ਸੀ ਜਿਹਦੇ ਡੀਜੀਪੀ ਕੋਲ, ਕਿੱਥੇ ਚੱਲੇ ਸੀ?
ਉੱਥੇ ਲੈਟਰ ਪਾਇਆ ਵਾ ਸੀਗਾ ਜੀ ਆਪਣਾ, ਡੀ ਜੀ ਪੀ ਸਾਹਿਬ ਕੱਲ੍ਹ ਫੋਨ ਕਰਿਆ ਸੀਗਾ ਆਪਾਂ ਨੂੰ ਡਿਸਪੈਚ ਨੰਬਰ ਲੈਣ ਵਾਸਤੇ।
ਤੇ
ਉਹ ਕਹਿੰਦੇ ਵੀ ਔਨ ਪ੍ਰੋਸੈਸ ਹੈ ਸਾਡੀ ਆਪਣਾ ਜਿਹੜੀ ਐਪਲੀਕੇਸ਼ਨ ਪਾਈ ਹੋਈ ਹੈ, ਵੀ ਤੁਸੀਂ ਆਪਣਾ ਕੱਲ੍ਹ ਡਿਸਪੈਚ ਨੰਬਰ ਤੁਹਾਨੂੰ ਮਿਲ ਜੂਗਾ ਜੀ।
ਤੇ ਕੱਲ੍ਹ ਨੂੰ ਹੀ ਪਤਾ ਚੱਲੇਗਾ ਸਾਨੂੰ।
ਫਿਰ ਡਾਕਟਰ ਹੈਲਥ ਨੂੰ ਵੀ ਅਸੀਂ ਪਾਇਆ ਜੀ ਆਪਣਾ, ਡਾਕਟਰ ਦੀ ਸ਼ਿਕਾਇਤ ਪਾਈ ਵੀ ਆਪਣਾ ਉਹਨੇ ਓਪੀਨੀਅਨ ਸਹੀ ਨਹੀਂ ਦਿਆ ਹੈਗਾ, ਵੀ ਬੜੀਆਂ ਮਿੰਨਤਾਂ ਕਰੀਆਂ। ਉਹ ਕਹਿੰਦਾ ਵੀ ਜੋ ਮੈਂ ਲਿਖਣਾ ਸੀਗਾ ਫਾਈਲ 'ਚ ਮੈਂ ਲਿਖ ਦਿਆ ਸਾਰਾ ਕੁਛ, ਵੀ ਮੈਂ ਇਹ ਤੋਂ ਵੱਧ ਹੋਰ ਕੁਛ ਨਹੀਂ ਲਿਖ ਸਕਦਾ ਹੈਗਾ।
ਤੁਹਾਨੂੰ ਲੱਗਦਾ ਕਿ ਜਿਹੜੀ ਰਾਜਨੀਤਿਕ ਹਾਵੀ ਹੈਗੀ ਹੈ ਇਸ ਚੀਜ਼ ਦੇ ਲੈ ਕੇ ਜਾਣ ਕੇ ਪੁਲਿਸ?
ਇਹ ਸਾਰਾ ਰਾਜਨੀਤੀ ਦਬਾਅ ਹੈ ਜੀ ਆਪਣਾ, ਰਾਜ ਆਪਣਾ ਐਸ ਐਮ ਓ 'ਤੇ ਵੀ ਆਪਣਾ ਰਾਜਨੀਤੀ ਦਬਾਅ ਪਾਇਆ ਗਿਆ ਜੀ, ਆਪਣਾ ਡਾਕਟਰਾਂ ਨੂੰ ਵੀ ਆਪਣਾ ਦਬਾਇਆ ਗਿਆ ਜੀ। ਪਹਿਲਾਂ ਡਾਕਟਰ ਬਿਲਕੁਲ ਸਹੀ ਸੀਗਾ, ਮੈਂ ਦੋ ਵਾਰੀ ਗੱਲ, ਤਿੰਨ ਵਾਰੀ ਕਰੀ ਹੈ ਗੱਲ। ਮੈਂ ਕਿਹਾ ਸਰ ਵੀ ਤੁਹਾਨੂੰ ਪਤਾ ਜੀ ਮੈਂ ਮੌਤ ਕੇ ਮੂੰਹ ਚੋਂ ਮੁੜਿਆ ਜੀ, ਵੀ ਤੁਸੀਂ ਆਪਣਾ ਇਹ ਓਪੀਨੀਅਨ ਜਿਹੜਾ ਵਧੀਆ ਦੇ ਦਿਓ। ਉਹਨੇ ਆਪਣਾ ਜੀ ਲਿਖ ਕੇ ਨਹੀਂ ਦਿਆ ਜੀ, ਬੜੀਆਂ ਮਿੰਨਤਾਂ ਕਰੀਆਂ ਉਸਦੀਆਂ। ਅਸੀਂ ਆਪਣਾ ਇਹ ਕਿਹਾ ਵੀ ਇੱਕ ਲਾਈਨ ਤੁਸੀਂ ਲਿਖ ਦਿਓ, ਇਹ 'ਚ ਐਡ ਕਰ ਦਿਓ ਵੀ ਆਪਣਾ ਡੇਂਜਰ ਟੂ ਲਾਈਫ ਲਿਖ ਦਿਓ ਜੀ, ਵੀ ਪਰਚਾ ਹੋ ਜਾਊਗਾ ਜੀ ਉਹਨਾਂ ਦੇ। ਪਰ ਉਹਨੇ ਆਪਣਾ ਮੰਨੀ ਨਹੀਂ ਜੀ ਕੋਈ ਗੱਲ।
ਤੁਸੀਂ ਪੁਲਿਸ ਕੋਲ ਵੀ ਗਏ, ਪ੍ਰਸ਼ਾਸਨ ਕੋਲ ਵੀ ਗਏ, ਹੁਣ ਤਾਂ ਕੋਰਟ ਕੋਰਟ ਹੁਣ ਕੋਰਟ ਜਾਓਗੇ?
ਸਾਰੇ ਕਿਤੇ ਹੈ। ਹਾਂਜੀ, ਹੁਣ ਕੋਰਟ ਜਾਊਂਗਾ ਜੀ ਆਪਣਾ ਕੋਰਟ 'ਚ।
ਅਸੀਂ ਜੀ ਐਮ ਐਲ ਏ ਦੀ ਕੋਠੀ ਵੀ ਜਾਏ ਚਾਰ ਪੰਜ ਗੱਲਾਂ।
ਤੁਸੀਂ ਬੋਲੋ।
ਹਾਂਜੀ, ਆਪਣਾ ਐਮ ਐਲ ਏ ਸਾਹਿਬ ਨੂੰ ਵੀ ਆਪਣਾ ਮੈਡਮ ਨੂੰ ਮਿਲੇ ਜੀ ਕੋਠੀ 'ਚ। ਠੀਕ ਹੈ ਜੀ, ਐਮ ਐਲ ਏ ਨੇ ਵੀ ਸਾਨੂੰ ਕੋਈ ਆਸ਼ਵਾਸਨ ਨਹੀਂ ਦਿਆ ਹੈਗਾ ਵੀ ਆਪਣਾ ਕੋਈ ਕਾਰਵਾਈ ਹੋਊਗੀ ਉਹਨਾਂ 'ਤੇ।
ਕੋਰਟ ਨਾਲ ਰਹਿ ਗਿਆ।
ਹਾਂਜੀ ਹਾਂ, ਕੋਰਟ ਰਾਹ ਰਹਿ ਗਿਆ ਜੀ, ਕੋਰਟ ਵੀ ਥੱਲੇ। ਹਾਲੇ ਮੈਂ
ਹੁਣ ਤੁਸੀਂ ਜਾਓ, ਹਾਂਜੀ।
ਹਾਲੇ ਮੈਂ ਜੀ ਆਪਣਾ ਆਈ ਸੀ ਯੂ 'ਚ ਹੀ ਸੀਗਾ ਜੀ ਆਪਣਾ ਬੈੱਡ 'ਤੇ। ਉਹਨਾਂ ਨੇ ਆਪਣਾ ਬੇਲਾਂ ਪਾ ਕੇ ਥੱਲੋਂ ਉਹ ਆਪਣਾ ਸੈਸ਼ਨ 'ਚੋਂ ਬੇਲਾਂ ਲੈ ਗਏ ਜੀ ਚਾਰ ਪੰਜ ਬੰਦੇ, ਚਾਰ ਬੰਦੇ ਤੇ ਇਨਵੋਲਵ ਸਾਰੇ ਹੈ ਜੀ ਆਪਣਾ।
ਇਨਵੋਲਵ ਸਾਰੇ।
ਜਿੱਦਾਂ ਮੇਰੀਆਂ ਦੋ ਬੰਦਿਆਂ ਨੇ ਬਾਂਹ ਫੜੀਆਂ, ਪਿੱਛੋਂ ਰਾਮ ਸਿੰਘ ਨੇ ਪਤਾ ਨਹੀਂ ਕੀ ਡੰਡਾ ਮਾਰਿਆ, ਕੀ ਮਾਰਿਆ ਜੀ ਸਿਰ 'ਚ, ਤੇ ਸਿਕੰਦਰ ਸਿੰਘ ਮੇਰੇ ਆਪਣਾ ਜੀ ਛੁਰੀਆਂ ਮਾਰ ਗਿਆ ਮੂਹਰੇ ਤਿੰਨ।
ਹੁਣ ਵੀ ਤੁਹਾਨੂੰ ਖਤਰਾ ਅੱਗੇ ਵੀ ਹੋਣਾ?
ਅੱਗੇ ਖਤਰਾ ਜੀ ਸਰ, ਮੈਂ ਤਾਂ ਡਿਊਟੀ 'ਤੇ ਹੁੰਦਾ ਜੀ ਆਪਣਾ, ਤੇ ਇੱਕ ਬੇਟਾ ਜੀ ਮੇਰਾ, ਇੱਕ ਬੇਟੀ ਹੈ।
ਹੁਣ ਤੁਸੀਂ ਡਿਊਟੀ ਤੇ ਜਾਣ ਲੱਗੇ?
ਨਹੀਂ ਸਰ, ਹਾਲੇ ਡਿਊਟੀ ਜੋਗਾ ਹੈ ਨਹੀਂ, ਮੇਰੇ ਦਰਦ ਹੁੰਦਾ ਜੀ ਆਪਣਾ, ਸੋਜਸ ਹੈ, ਬੈੱਡ ਰੈਸਟ 'ਤੇ ਹੈ ਆਪਣਾ, ਪੱਸਲੀਆਂ 'ਚ ਸੋਜਸ ਹੈ ਵੀ ਸਾਹ ਦੀ ਪ੍ਰੋਬਲਮ ਹੈ ਸਰ, ਮੇਰੇ ਤੇ ਜ਼ਿਆਦਾ ਬੋਲੇ ਨਹੀਂ ਜਾਂਦਾ, ਸਾਹ ਫੁੱਲ ਜਾਂਦਾ ਜੀ ਮੇਰਾ।
ਬੈੱਡ ਰੈਸਟ ਹੈ ਜੀ।
ਭਗਵੰਤ ਮਾਨ ਸਾਹਿਬ ਨੂੰ
ਮੀਡੀਆ ਦੇ ਰਾਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦਾ ਜੀ ਆਪਣਾ ਵੀ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਜੀ ਆਪਣਾ ਵੀ ਉਹਨੂੰ ਇਨਸਾਫ ਮਿਲਿਆ ਜਾਵੇ ਜੀ। ਜਿਹੜੇ ਬੰਦੇ ਮੁਜਰਮ ਹੈ ਉਹਨਾਂ ਨੂੰ ਉਹਨਾਂ ਦੇ ਪਰਚਾ ਦਰਜ ਹੋਵੇ, ਬੰਦੇ ਅੰਦਰ ਹੋਣ, ਮੇਰੀ ਜਾਂ ਜਿਹੜੀ ਮੇਰਾ ਪਰਿਵਾਰ ਆਪਣਾ ਸੇਫ ਹੋਵੇ ਜੀ।
जबकि दूसरी तरफ संपर्क करने पर बनूड़ थाने के एस एच ओ गुरसेवक सिंह ने बताया कि कांस्टेबल की शिकायत पर केस दर्ज कर लिया गया है। दूसरे पक्ष के राम सिंह ने आरोपों से इनकार करते हुए कहा कि हमला हमने नहीं बल्कि उन्होंने हम पर किया था। अब देखना होगा कि पुलिस अपने मुलाजिम को कब तक इंसाफ दिलाती है।